ਸਤਿ ਸ਼੍ਰੀ ਅਕਾਲ ਦੋਸਤੋ, ਸ਼ਾਹੀ ਪੰਜਾਬ ਫੇਸਬੁੱਕ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਓ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਬਾਈ ਬਿੱਟੂ ਦਗਾਲ ਦੇ ਪਿੰਡ ਦਗਾਲ ਦੇ ਵਿੱਚ, ਜਿੱਥੋਂ ਕਿ ਆਪਾਂ ਪਿੰਡ ਦੀ ਸੱਥ ਦੇ ਵਿੱਚ ਪਿੰਡ ਦੇ ਬਾਬਿਆਂ ਨਾਲ ਕੁਝ ਪੁਰਾਣੀਆਂ ਤੇ ਕੁਝ ਨਵੀਆਂ ਗੱਲਾਂ ਬਾਤਾਂ ਕਰਾਂਗੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦਗਾਲ ਵਿੱਚ। ਜੀ ਦੋਸਤੋ, ਅੱਜ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਦੇ ਬਾਬਿਆਂ ਕੋਲ, ਸੱਥ ਦੇ ਵਿੱਚ ਬਾਬੇ ਜਿੱਥੇ ਤਾਸ਼ ਖੇਡਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਆਓ ਜੀ।
ਹੋਰ ਠੀਕ ਠਾਕ ਹੋ ਬਾਬਾ ਜੀ?
ਠੀਕ ਹੈ ਬਾਈ, ਠੀਕ ਹੈ।
ਬਾਬਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਤਾਂ ਹਰਬੰਸ ਹੈ।
ਅੱਛਾ ਜੀ, ਤੇ ਆਪਣਾ ਕਿਹੜੇ ਕੁ ਸਾਲਾਂ ਦਾ ਜਨਮ ਹੈ, ਕੋਈ ਪਤਾ ਹੈ?
ਨਾ, ਇਹ ਨਹੀਂ, ਅਨਪੜ੍ਹ ਬੰਦੇ ਆ। ਬਸ ਇੰਨਾ ਕੁ ਹੈ ਵੀ ਹੱਲੇ ਵਾਲੇ ਸਾਲ ਨੂੰ 10-11 ਕੁ ਸਾਲ ਦੇ ਤੇ।
ਅੱਛਾ।
ਬਸ ਆਹੀ ਪਤਾ ਹੈ, ਹੋਰ ਨਹੀਂ।
ਅੱਛਾ ਅੱਛਾ, ਜ਼ਿਆਦਾ ਸੰਭਾਲ ਨਹੀਂ ਹੈਗੀ, ਹੈਂ?
ਨਾ ਜੀ ਨਾ।
ਅੱਛਾ।
ਅਨਪੜ੍ਹ ਬੰਦੇ ਆਂ ਅਸੀਂ ਤਾਂ।
ਚਲੋ ਕੋਈ ਗੱਲ ਨਹੀਂ। ਤੇ ਬਾਬਾ ਜੀ, ਆਪਣੇ ਪਿੰਡ ਤਾਂ ਵੰਡ ਤੋਂ ਪਹਿਲਾਂ ਦਾ ਹੀ ਹੈ ਨਾ, ਪੁਰਾਣਾ ਪਿੰਡ ਏ? ਹਾਂ। ਹੱਲਿਆਂ ਵੇਲੇ ਤੋਂ ਪਹਿਲਾਂ ਦਾ ਪਿੰਡ ਏ?
ਬਹੁਤ ਚਿਰ ਦਾ।
ਤੇ ਕੋਈ ਯਾਦ ਹੈ ਉਦੋਂ ਦਾ ਕੋਈ ਪਿੰਡ 'ਚ ਕਿਵੇਂ ਕੀ ਕੁਛ ਮੁਸਲਮਾਨ ਰਹਿੰਦੇ ਸੀ ਪਹਿਲਾਂ ਉਸ ਟਾਈਮ?
ਉਰੇ ਰਹਿੰਦੇ ਤੇ ਹੱਲਿਆਂ ਤੋਂ ਪਹਿਲਾਂ।
ਅੱਛਾ।
ਹਾਂ, 40 ਘਰ ਤੇ ਉਰੇ, ਤੈਨੂੰ ਦੱਸਿਆ, ਵਿੱਚੇ ਤਾਂ ਤੇਲੀ ਆ ਗਏ।
ਅੱਛਾ।
ਵਿੱਚੇ ਕੰਬੋ ਮੁਸਲਮਾਨ ਆ ਗਏ।
ਠੀਕ ਹੈ।
ਵਿੱਚੇ ਰੰਗੜ ਆ ਗਏ।
ਅੱਛਾ ਜੀ।
ਤਿੰਨ ਜਾਤਾਂ ਦੇ ਤੇ ਉਰੇ ਮੁਸਲਮਾਨ।
ਅੱਛਾ, ਤਿੰਨ ਜਾਤਾਂ ਦੇ ਮੁਸਲਮਾਨ ਸੀ।
ਹਾਂ।
ਇਹ ਪਿੰਡ ਆਪਣਾ ਕਿਹੜਾ ਹੈ?
ਹਾਂ?
ਕਿਹੜਾ ਪਿੰਡ ਹੈ ਜੀ ਆਪਣਾ ਇਹ?
ਦਗਾਲ।
ਦਗਾਲ। ਇਹ ਪਿੰਡ ਦੇ ਮੈਨੂੰ ਲੱਗਦਾ ਹੁਣ ਦੋ ਪਿੰਡ ਬਣ ਗਏ ਨਾ?
ਨਾ, ਇਹ ਪਹਿਲਾਂ ਦੇ ਬਣੇ ਹੋਏ ਨੇ ਸਾਡੀ ਸੁਰਤ ਤੋਂ ਤਾਂ।
ਅੱਛਾ।
ਇਹ ਐਂ ਦੱਸਦੇ ਤੇ ਵੀ ਤਿੰਨ ਭਰਾ ਤੇ।
ਅੱਛਾ।
ਇਹ ਇੱਕ ਛੋਟਾ ਅੱਡ ਹੋ ਗਿਆ, ਉਹਨੇ ਛੋਟੀ ਦਗਾਲ ਅੱਡ ਬੰਨ੍ਹ ਲਈ ਤੀ।
ਅੱਛਾ।
ਉਹਨੇ ਆਪਦਾ ਮੌਜਾ ਵੀ ਅੱਡ ਕਰਾ ਲਿਆ ਪਟਵਾਰੀ ਤੋਂ। ਸਾਰਾ ਕੁਛ ਅੱਡ ਕਰਾ ਲਿਆ ਤੀ। ਇਹ ਵੱਡਿਆਂ ਦੀ, ਇਹ ਵੱਡੀ ਵੱਜਦੀ ਹੈ।
ਅੱਛਾ।
ਇੱਧਰ ਛੋਟੀ।
ਜਿੱਥੇ ਆਪਾਂ ਬੈਠੇ ਆਂ ਵੱਡੀ ਏ?
ਹਾਂ।
ਜਿੱਥੇ ਆਪਾਂ ਬੈਠੇ ਆਂ ਵੱਡੀ ਦਗਾਲ?
ਇਹ ਵੱਡੀ ਹੈ।
ਅੱਛਾ, ਠੀਕ ਹੈ।
ਆਹ ਸੜਕ ਜਾਂਦੀ ਆ ਦਿਖਾ।
ਹਾਂਜੀ।
ਐਦੂੰ ਪਰਾਂ ਪਰਾਂ ਛੋਟੀ ਹੈ, ਇੱਧਰ ਇੱਧਰ ਵੱਡੀ ਹੈ।
ਠੀਕ ਹੈ। ਕੋਈ ਬਾਬਾ ਜੀ ਉਸ ਟਾਈਮ ਦੇ ਕੋਈ ਯਾਰ ਬੇਲੀ ਕੋਈ ਯਾਦ ਨੇ, ਕੋਈ ਨਾਮ ਨੂਮ ਉਹਨਾਂ ਦੇ?
ਨਾਮ ਬੁੱਢਿਆਂ ਦੇ ਜਾਣਦੇ ਤੇ, ਐਂ ਤਾਂ ਹੁਣ ਤੇਲੀ ਤੇ ਸਾਡੇ ਲਵੇ ਜਾਂਦੇ।
ਅੱਛਾ।
ਉਹਦੇ ਸੱਤ ਮੁੰਡੇ ਤੇ।
ਅੱਛਾ ਜੀ।
ਉਹਨਾਂ ਦੇ ਪਿਓ ਨਾਂ ਤੀ ਫੱਤੂ।
ਅੱਛਾ।
ਇੱਕ ਨਾਂ ਰਹਿਮਾ ਤੀ।
ਅੱਛਾ।
ਇੱਕ ਨਾਂ ਜੂਸੀ ਤੀ।
ਠੀਕ ਹੈ।
ਇੱਕ ਨਾਂ ਖੁਸ਼ੀ ਤੀ, ਐਂ ਨਾਂ ਤੇ ਵਿੱਚ ਉਹਨਾਂ ਦੇ।
ਅੱਛਾ। ਕੋਈ ਵਾਹਵਾ ਆਉਣ ਜਾਣ ਸੀ ਆਪਣਾ ਉਹਨਾਂ ਨਾਲ?
ਹਾਂ।
ਉਹਨਾਂ ਨਾਲ ਆਉਣ ਜਾਣ ਵਾਹਵਾ ਸੀ?
ਆਉਣ ਜਾਣ ਤੀ, ਉਦੋਂ ਅਸੀਂ ਖੇਡਦੇ ਹੁੰਦੇ, ਛੋਟੇ ਛੋਟੇ ਹੁੰਦੇ, ਉਹ ਵੀ ਅਸੀਂ ਵੀ।
ਅੱਛਾ।
ਅਸੀਂ ਵੀ ਡੰਗਰ ਚਾਰਦੇ ਤੇ ਉਹ ਵੀ ਚਾਰਦੇ ਹੁੰਦੇ।
ਅੱਛਾ ਅੱਛਾ। ਸਕੂਲ ਸਕਾਲ ਬਾਬਾ ਜਾਂਦੇ ਸੀ ਇਕੱਠੇ ਕਿ ਨਹੀਂ ਪੜ੍ਹਨ?
ਹੈਂ?
ਸਕੂਲ ਪੜ੍ਹਨ ਪੁੜ੍ਹਨ ਜਾਂਦੇ ਸੀ ਇਕੱਠੇ ਹੀ?
ਸਕੂਲ ਗਈ ਨਹੀਂ ਕਦੇ ਮੂਹਰੇ, ਉਰੇ ਸਾਡੇ ਸਕੂਲ ਹੀ ਨਹੀਂ ਤੀ।
ਨਹੀਂ, ਚਲੋ ਵੈਸੇ ਜਿਹੜਾ
ਉਦੋਂ ਸਾਡੇ ਟਾਈਮ ਵੇਲੇ ਉਰੇ ਸਕੂਲ ਹੀ ਨਹੀਂ ਤੀ।
ਅੱਛਾ, ਪਿੰਡ 'ਚ ਸਕੂਲ ਹੀ ਨਹੀਂ ਸੀ ਹੈ?
ਨਾ।
ਫਿਰ ਕੋਈ ਵੀ ਨਹੀਂ ਪੜ੍ਹਨ ਜਾਂਦਾ ਸੀ?
ਜਿਹੜੇ ਜਾਂਦੇ ਤੇ ਗੁੰਜਾਇਸ਼ ਵਾਲੇ ਪਟਿਆਲੇ ਪਟੂਲੇ ਜਾਏ ਆਏ ਪੜ੍ਹਦੇ ਹੁੰਦੇ।
ਅੱਛਾ। ਤੇ ਬਾਬਾ ਜੀ, ਆਪਣੇ ਉਦੋਂ ਕੋਈ ਨੰਬਰਦਾਰ ਕਿੰਨੇ ਸਨ ਪਿੰਡ ਦੇ?
ਲੰਬਰਦਾਰ ਪੰਜ ਛੇ ਤਾਂ ਸਾਡੇ ਵੱਡੀ ਚ ਤੇ।
ਅੱਛਾ।
ਤਿੰਨ ਚਾਰ ਛੋਟੀ ਚ ਤੇ, ਹੈਗੇ 10-12 ਲੰਬਰਦਾਰ।
ਦੋਨਾਂ ਪਿੰਡਾਂ 'ਚ ਮਤਲਬ?
ਹਾਂ।
ਠੀਕ ਹੈ। ਕੋਈ ਨਾਮ ਨੂਮ ਯਾਦ ਨੇ ਉਦੋਂ ਉਹਨਾਂ ਦੇ?
ਨਾਮ
ਤੇ ਉਹ ਸਾਰੇ ਸਿੱਖ ਹੀ ਸੀ, ਆਪਣੇ ਸਿੱਖਾਂ ਦੇ ਨੰਬਰਦਾਰ ਸੀ ਜਾਂ ਮੁਸਲਮਾਨਾਂ ਦੇ ਵੀ ਹੈਗੇ ਸੀ?
ਮੁਸਲਮਾਨਾਂ ਦਾ ਕੋਈ ਲੰਬਰਦਾਰ ਨਹੀਂ ਸੀ। ਮੁਸਲਮਾਨਾਂ ਕੋਲੇ ਉਰੇ ਕਿਸੇ ਕੋਲੇ ਜਾਇਦਾਦ ਨਹੀਂ ਸੀ, ਜ਼ਮੀਨ ਨਹੀਂ ਸੀ।
ਅੱਛਾ।
ਉਹ ਤਾਂ ਨੌਕਰ ਸੀਰੀ ਰਲਦੇ ਤੇ।
ਅੱਛਾ, ਅੱਛਾ।
ਉਰੇ ਜ਼ਮੀਨ ਵਾਲਾ ਨਹੀਂ ਸੀ ਕੋਈ ਮੁਸਲਮਾਨ।
ਅੱਛਾ, ਅੱਛਾ ਜੀ। ਹਾਂ। ਮਤਲਬ ਜਿਹੜੇ ਮੁਸਲਮਾਨ ਇੱਥੇ ਰਹਿੰਦੇ ਸੀ, ਉਹਨਾਂ ਕੋਲ ਜ਼ਮੀਨ ਨਹੀਂ ਸੀ ਹੈਗੀ?
ਨਾ।
ਠੀਕ ਹੈ। ਤੇ ਬਾਬਾ, ਜਦੋਂ ਹੱਲੇ ਹੋਏ, ਉਦੋਂ ਫਿਰ ਜਦੋਂ ਗਏ ਨੇ, ਕੋਈ ਇੱਥੇ ਲੜਾਈ ਝਗੜਾ, ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਸੀ?
ਲੜਾਈ ਉਰੇ ਸਾਡੇ ਤਿੰਨ ਮਾਰੇ ਤੇ।
ਅੱਛਾ, ਮੁਸਲਮਾਨ ਮਰ ਗਏ ਸੀ ਤਿੰਨ?
ਤਿੰਨ ਮੁਸਲਮਾਨ।
ਅੱਛਾ ਜੀ।
ਅੱਛਾ, ਓਡ ਛੇ ਸੱਤ ਤਾਂ ਉਹ ਤੇ ਇਹਨਾਂ ਦੇ, ਓਡਾਂ ਦੇ, ਇਹ ਤਾਂ ਰੋਈਆਂ 'ਚ ਰਹਿੰਦੇ ਤੇ ਜਿਹੜਿਆਂ ਨੂੰ ਓਡ ਕਹਿੰਦੇ ਤੇ।
ਅੱਛਾ, ਅੱਛਾ।
ਉਹ ਪਿੰਡ ਪੁੰਡ ਨਹੀਂ ਤੇ ਉਹਨਾਂ ਦਾ ਕੋਈ। ਬਾਹਰ ਰੋਈਆਂ 'ਚ ਇੱਜੜ ਆਪਦਾ ਚਾਰੀ ਜਾਂਦੇ, ਉਹਨਾਂ ਆਈਂ ਗੁਜ਼ਾਰਾ ਕਰ ਰਹੇ ਤੇ।
ਬਾਕੀ ਬਾਬਾ ਜੀ, ਜਦੋਂ ਹੱਲਿਆਂ ਤੋਂ ਪਹਿਲਾਂ ਉਦੋਂ ਤਾਂ ਇਕੱਠੇ ਹੀ ਰਹਿੰਦੇ ਸੀ, ਉਦੋਂ ਵਿਆਹਾਂ 'ਚ ਆਉਣ ਜਾਣ?
ਹੱਲਿਆਂ ਤੋਂ ਪਹਿਲਾਂ ਦੀ ਗੱਲ ਹੈ। ਫੇਰ ਉਹਨਾਂ ਨੇ ਸਾਰੇ ਇਕੱਠੇ ਹੋ ਗਏ ਜਦੋਂ ਹੱਲੇ ਪਏ ਨੇ।
ਅੱਛਾ।
ਉਹਨਾਂ ਨੇ ਮੱਥ ਲਈ, ਬੰਦਾ ਬਹੁਤ ਸੀ ਉਹਨਾਂ ਦਾ।
ਅੱਛਾ।
ਵੀ ਆਪਾਂ ਲੁੱਟਦੇ ਚੱਲਾਂਗੇ ਪਾਕਿਸਤਾਨ ਨੂੰ।
ਅੱਛਾ।
ਪਿੰਡਾਂ ਨੂੰ।
ਅੱਛਾ, ਅੱਛਾ, ਵੀ ਇੱਧਰੋਂ ਜਦੋਂ ਪਾਕਿਸਤਾਨ ਜਾਵਾਂਗੇ।
ਫੇਰ ਉਰੇ ਹੋ ਗਈ CID।
ਅੱਛਾ।
ਗੌਰਮਿੰਟ ਨੂੰ। ਫੇਰ ਮਿਲਟਰੀ ਨੇ ਆ ਕੇ ਮਾਰੇ ਤੇ ਉਹ ਫੇਰ ਭੱਜਣ ਨਹੀਂ ਦਿੱਤਾ ਕੋਈ ਬੱਚਾ ਵੀ।
ਅੱਛਾ।
ਸਾਰੇ ਮਿਲਟਰੀ ਨੇ ਮਾਰਤੇ ਤੇ ਘੇਰਾ ਪਾ ਕੇ।
ਅੱਛਾ, ਉਹਨਾਂ ਦੀ ਸਲਾਹ ਸੀ ਵੀ ਇੱਧਰੋਂ ਜੋ ਪਾਕਿਸਤਾਨ ਨੂੰ ਜਾਵਾਂਗੇ ਤੇ ਲੁੱਟਦੇ ਹੀ ਜਾਵਾਂਗੇ।
ਜਾਂਦੇ ਲੁੱਟਦੇ ਹੀ ਜਾਵਾਂਗੇ।
ਅੱਛਾ।
ਉਹ ਸਾਰੇ ਇਕੱਠੇ ਹੋ ਗਏ ਡੇਰੇ, ਜੇ ਤਾਂ ਕੱਲਾ ਕੱਲਾ ਡੇਰਾ ਜਾਈ ਜਾਂਦਾ ਤਾਂ ਲੰਘ ਜਾਂਦੇ। ਉਹ ਸਾਰੇ ਡੇਰੇ ਹੋ ਗਏ ਇਕੱਠੇ।
ਅੱਛਾ ਜੀ।
ਵਾ ਇਕੱਠੇ ਹੋਣ ਕਰਕੇ ਫਿਰ ਉਹ ਆਪਣੇ CID ਹੋ ਗਈ, ਮਿਲਟਰੀ ਆ ਗਈ, ਮਿਲਟਰੀ ਨੇ ਮਾਰੇ ਤੇ।
ਅੱਛਾ, ਅੱਛਾ।
ਫਿਰ ਕੋਈ ਨਹੀਂ ਭੱਜਣ ਦਿੱਤਾ, ਨਾ ਕੋਈ ਜਵਾਕ, ਨਾ ਕੋਈ ਜਨਾਨੀ, ਨਾ ਬੰਦਾ, ਫਿਰ ਕੋਈ ਨਹੀਂ ਛੱਡਿਆ।
ਬਾਬਾ ਜੀ, ਫਿਰ ਜਦੋਂ, ਚਲੋ ਹੱਲਿਆਂ ਤੋਂ ਪਹਿਲਾਂ ਜਦੋਂ ਰਹਿੰਦੇ ਸੀ, ਵਿਆਹਾਂ ਵਿਊਹਾਂ 'ਚ ਇਕੱਠੇ ਆਉਂਦੇ ਜਾਂਦੇ ਸੀ?
ਹਾਂਜੀ।
ਇੱਕ ਦੂਜੇ ਵੱਲ ਵਿਆਹਾਂ ਵਿਊਹਾਂ 'ਚ ਆਉਂਦੇ ਜਾਂਦੇ ਸੀ?
ਨਾ, ਮੈਂ ਤੈਨੂੰ ਦੱਸਾਂ, ਅਸੀਂ ਨਿਆਣੇ ਹੀ ਤੇ ਨਾ, ਇੰਨਾ ਪਤਾ ਨਹੀਂ।
ਯਾਦ ਨਹੀਂ ਹੈਗਾ ਜ਼ਿਆਦਾ।
ਹਾਂ, ਇੰਨਾ ਜਾਣ
ਅੱਛਾ, ਅੱਛਾ।
ਤੈਨੂੰ ਦੱਸਿਆ 10-11 ਕੁ ਸਾਲ ਦੇ ਤੇ।
ਅੱਛਾ।
ਹਾਂ।
ਮਤਲਬ ਕੋਈ ਜ਼ਿਆਦਾ ਮਾਰ ਕੁਟਾਈ ਜਾਂ ਉਹ ਕੰਮ ਨਹੀਂ ਹੋਇਆ, ਮਾੜਾ ਮੋਟਾ ਜਿਹੜਾ ਫੌਜ ਨੇ ਇੱਕ ਦੋ ਜਣੇ ਜਿਹੜੇ ਮਾਰਤੇ, ਮਾਰਤੇ, ਉਹ ਨਹੀਂ ਕੋਈ ਝਗੜਾ
ਉਹ ਤਾਂ ਫੌਜ ਨੇ ਮਾਰੇ ਤੇ ਉਰੇ।
ਹਾਂ।
ਹੋਰ ਊਂ ਨਹੀਂ ਕੋਈ, ਜਾਂ ਤਿੰਨ ਬੰਦੇ ਜਿਹਦੀ ਮਾੜੀ ਮੋਟੀ ਛੇੜ ਫੇੜ ਸੀ, ਉਹਨਾਂ ਨੇ ਮਾਰਤੇ ਤੇ।
ਅੱਛਾ। ਤੇ ਬਾਬਾ ਜੀ, ਆਪਣੇ ਪਿੰਡ 'ਚ ਇੱਥੇ ਮਸੀਤ ਹੈਗੀ ਉਦੋਂ ਦੀ ਪੁਰਾਣੀ?
ਮਸੀਤ ਆ ਦਿਖਾਤੀ, ਤੈਨੂੰ ਦੱਸਿਆ।
ਅੱਛਾ।
ਆਹ ਤੇ ਇਹਦੇ ਲਵੀ ਆ, ਨਾਲੇ ਆ ਘਰ ਦੇ।
ਅੱਛਾ। ਹਾਂ। ਤੇ ਇਹਦੀ ਸਾਂਭ ਸੰਭਾਲ ਸਹੀ?
ਹਾਂ, ਉਰੇ ਦੋ ਘਰ ਨੇ ਮੁਸਲਮਾਨਾਂ ਦੇ।
ਅੱਛਾ, ਉਹ ਵੰਡ ਤੋਂ ਪਹਿਲਾਂ ਦੇ ਰਹਿੰਦੇ ਨੇ ਕਿ ਬਾਅਦ ਚ ਆਏ ਨੇ ਇੱਥੇ?
ਉਹ ਬਾਅਦ ਚ ਆਏ ਨੇ।
ਅੱਛਾ, ਵੰਡ ਤੋਂ ਬਾਅਦ ਚ ਆਏ ਨੇ?
ਬਾਅਦ ਚ ਆਏ ਨੇ। ਇੱਕ ਤਾਂ ਇੱਥੋਂ ਕੋਟਲੇ ਤੋਂ ਆਇਆ ਹੋਇਆ, ਉਰੇ ਡਾਕਟਰੀ ਜੀ ਕਰਦਾ ਹੈ।
ਅੱਛਾ।
ਇੱਕ ਸਾਡੇ ਧੂੜ ਤੀ, ਉਦੋਂ ਜਿਹੜੇ ਉਰੇ ਮੁਸਲਮਾਨ ਕੰਮ ਕਰਦੇ ਤੇ ਨਾ ਜ਼ਿਮੀਂਦਾਰਾਂ ਦਾ, ਉਹ ਸਾਰੇ ਵਗ ਗਏ ਤੇ ਪਾਕਿਸਤਾਨ ਨੂੰ।
ਅੱਛਾ, ਅੱਛਾ।
ਫੇਰ ਉਹ ਲਿਆਂਦਾ ਤੀ ਉਰੇ ਕੰਮ ਕਰਨ ਵਾਸਤੇ।
ਅੱਛਾ, ਤੇ ਬਾਬਾ ਜੀ, ਤੁਹਾਡੇ ਪਿੰਡ 'ਚ ਕੋਈ ਜਿਹੜੇ ਪਾਕਿਸਤਾਨ ਤੋਂ ਆਏ, ਆਪਣੇ ਲਾ ਲਓ ਤੁਹਾਡੇ ਰਿਫਿਊਜੀ ਕਹਿੰਦੇ ਨੇ ਜਿਵੇਂ ਅਸੀਂ, ਕੋਈ ਹੈਗੇ ਨੇ ਤੁਹਾਡੇ ਪਿੰਡ 'ਚ ਇੱਥੇ ਕਿ ਨਹੀਂ?
ਹਾਂ, ਹਾਂ। ਸਾਡੇ ਪਿੰਡ 'ਚ ਉਰੇ ਕਿਸੇ ਦੀ।
ਸਾਰੇ ਪੁਰਾਣੇ ਜਿਹੜੇ ਰਿਹਾਇਸ਼ੀ ਨੇ, ਜਿਹੜੇ ਸ਼ੁਰੂ ਤੋਂ ਰਹਿੰਦੇ ਸੀ?
ਇਹ ਤਾਂ ਕਿਸੇ ਨੇ ਆ ਕੇ ਜ਼ਮੀਨ ਲੈ ਲਈ ਹੋਵੇ ਮੁੱਲ।
ਹਾਂ।
ਉਹ ਤਾਂ ਵੱਖਰੀ ਗੱਲ ਹੈ, ਮੁਸਲਮਾਨ ਕੋਲੇ ਕਿਸੇ ਕੋਲੇ ਜ਼ਮੀਨ ਨਹੀਂ ਤੀ ਉਰੇ।
ਠੀਕ ਹੈ, ਤਾਂ ਹੀ ਉਹ ਕਿਸੇ ਨੂੰ ਜ਼ਮੀਨ ਇੱਧਰ ਅਲਾਟ ਨਹੀਂ ਹੋਈ।
ਜਿਹੜੇ ਦੀ ਜ਼ਮੀਨ ਤੀ, ਉੱਥੇ ਆਏ ਨੇ ਰਿਫਿਊਜੀ ਤਾਂ।
ਹਾਂ, ਇਹ ਹੈਗਾ, ਜਿਹੜੇ ਇੱਥੋਂ ਉੱਠ ਕੇ ਗਏ, ਉਹਨਾਂ ਦੀ ਜ਼ਮੀਨ ਇੱਥੇ ਸੀ,
ਜਿਹੜਿਆਂ ਦੀ ਉਰੇ ਹੈ ਨਹੀਂ ਸੀ, ਉੱਥੇ ਨਹੀਂ ਕੋਈ।
ਠੀਕ ਹੈ।
ਉਹ ਅਲਾਟ ਕਰਤੀ ਨਾ ਗੌਰਮਿੰਟ ਨੇ, ਜਿਹੜੀ ਮੁਸਲਮਾਨਾਂ ਦੀ ਜ਼ਮੀਨ ਤੀ ਨਾ।
ਅੱਛਾ ਜੀ।
ਉਹ ਫਿਰ ਜਿਹੜੇ ਪਿੰਡਾਂ 'ਚ ਹੈਗੀ ਤੀ, ਉੱਥੇ ਉਹਨਾਂ ਨੂੰ, ਰਿਫਿਊਜੀਆਂ ਨੂੰ ਅਲਾਟ ਕਰਤੀ।
ਬਾਬਾ ਜੀ, ਮੈਨੂੰ ਇਹ ਦੱਸੋ ਵੀ ਉਹ ਸਮਾਂ ਚੰਗਾ ਸੀ ਕਿ ਆਹ ਸਮਾਂ ਚੰਗਾ ਹੈ?
ਹਾਂਜੀ।
ਮੈਂ ਕਿਹਾ ਵੀ ਹੱਲਿਆਂ ਵੇਲੇ ਤੋਂ ਜਦੋਂ ਇਕੱਠੇ ਰਹਿੰਦੇ ਸੀ, ਵੀ ਸਮਾਂ ਉਹ ਵਧੀਆ ਸੀ ਕਿ ਆਹ ਸਮਾਂ ਚੰਗਾ ਉਹਦੇ ਨਾਲੋਂ?
ਸਮਾਂ ਤਾਂ ਐਂ ਤੀ ਜੀ, ਉਦੋਂ ਗਰੀਬੀ ਜ਼ਿਆਦੇ ਸੀ।
ਨਹੀਂ ਚਲੋ, ਉਹ ਤਾਂ ਗੱਲ ਅਲੱਗ ਹੈ, ਜਿਵੇਂ ਰਹਿਣ ਸਹਿਣ ਇੱਕ ਦੂਜੇ ਨਾਲ ਜਾਂ ਸਰਕਾਰਾਂ ਵੱਲੋਂ।
ਰਹਿਣ ਸਹਿਣ ਤਾਂ
ਅੰਗਰੇਜ਼ਾਂ ਦਾ ਰਾਜ ਵਧੀਆ ਸੀ ਕਿ ਆਹ ਮੋਦੀ ਦਾ ਰਾਜ ਵਧੀਆ?
ਕਿਹੜਾ ਹੁਣ?
ਹਾਂ।
ਨਾ ਮੋਦੀ ਦਾ ਵਧੀਆ, ਨਾ ਅੰਗਰੇਜ਼ਾਂ ਦਾ ਵਧੀਆ। ਹੈ ਬਈ, ਦੋ ਹੀ ਚੰਗੇ ਨਹੀਂ।
ਹਾਂ।
ਸਮਝ ਗਏ? ਅੰਗਰੇਜ਼ਾਂ ਦਾ ਵੀ ਇਹੀ ਕੰਮ ਸੀ। ਹਾਂ। ਲੜਾਈ ਜਾਂਦੇ ਤੇ ਮਰਾਈ ਜਾਂਦੇ ਤੇ, ਉਹੀ ਕੰਮ ਇਹਦਾ ਹੋਊ।
ਫੁੱਟ ਪਾਓ ਰਾਜ ਕਰੋ।
ਹਾਂ।
ਕਿ ਨਹੀਂ, ਆਪਸ ਚ ਲੜਾ ਕੇ ਰਾਜ ਹਾਂ।
ਉਹੀ ਕੰਮ ਮੋਦੀ ਦਾ।
ਬਹੁਤ ਸਾਲ ਹੋ ਗਏ ਉਰੇ ਤਾਂ ਖੇਡਦਿਆਂ ਨੂੰ।
ਕੋਈ ਬਾਬਾ ਜੀ, ਉਦੋਂ ਦਿਹਾੜੀ ਕਿੰਨੀ ਕੁ ਸੀ, ਯਾਦ ਹੈ ਕੁਛ?
ਉਦੋਂ 2 ਰੁਪਈਏ।
2 ਰੁਪਈਏ ਹੱਲਿਆਂ ਤੋਂ ਪਹਿਲਾਂ?
ਹਾਂ। ਅੱਛਾ। ਪਹਿਲਾਂ ਪਹਿਲਾਂ ਤਾਂ ਰੁਪਈਏ ਹੀ ਸੀ।
ਅੱਛਾ।
ਫਿਰ 2 ਰੁਪਈਏ ਤੇ ਬਸ।
ਤੇ ਉਦੋਂ ਬਾਬਾ ਜੀ ਕਣਕ ਕੁਣਕ ਦਾ ਕੀ ਰੇਟ ਸੀ, ਯਾਦ ਹੈ?
ਕਣਕ 8 ਰੁਪਈਏ ਮਣ।
ਅੱਛਾ ਜੀ।
6 ਰੁਪਈਏ ਮਣ।
ਅੱਛਾ, ਉਦੋਂ ਮਣਾਂ ਦਾ ਹਿਸਾਬ ਚੱਲਦਾ ਸੀ, ਹਨਾ?
ਮਣਾਂ ਦਾ ਹਿਸਾਬ ਸੀ।
پاکستان چ تاں اج وی مناں دا حساب چلدا، اوہناں نوں کوئنٹل دا پتا ای نہیں ہیگا۔
اُرے مناں دا حساب چلدا سی۔
اچھا، اچھا۔
سونا ساڈے اُرے 80 روپئے سی اودوں۔
اچھا۔
تولا۔
80 روپے تولا۔
80 روپئے تولا، نالے 12 ماسیاں دا سی، ہن تاں 10 ماسیاں دا۔
اچھا، اودوں 12 ماسیاں دا سی۔
12 ماسیاں ਦਾ ਤੋਲਾ।
نالے ریٹ ودھا تا، نالے وزن گھٹا تا۔
ਨਾਲੇ ਵਜ਼ਨ ਘਟਾ ਤਾ।
<laughs> سرکاراں ای کردیاں بابا، ویکھ لے۔ بس وی لوکاں نوں ایہہ محسوس کرا تا وی اسیں ریٹ سونا سستا کر تا، اوہدا وزن گھٹا تا کہ نہیں؟
اوہدا ਰੇਟ ਘਟਾ ਤਾ، آہ دو ماسے ਘਟਾ ਤਾ۔
بابا جی، کوئی پرانا کسے یار بیلی جیہڑے ایتھوں اٹھ کے گئے نیں، کوئی کسے نال کدی گل بات، کوئی فون تے یا کوئی چٹھی پتر نال کدی ہوئی گل اج تک؟
اودوں کوئی فون نہیں تے، کوئی چٹھی پੱਤਰ نہیں تے۔ اودوں ہے ای نہیں سی کچھ۔ اچھا۔ ہن جاندے تے وچارے اوہ وگ گئے جدوں اوہناں تے وقت پے گیا۔ اٹھ کے ایتھوں۔
بابا جی، ویسے جدوں گئے نیں، کوئی دل نوں محسوس ہوندا سی یار وی غلط ہوندا پیا یا وی جی اوہناں نوں دل کردا سی وی جان؟
ਗੌਰਮਿੰਟ ਦਾ ਹੁਕਮ سی ਨਾ۔
نہیں۔
اوہناں ਨੂੰ ਗੌਰਮਿੰਟ ਦਾ ਹੁਕਮ ਸੀ। اوہدا جیہڑا تاں ਪਿੰਡ ਨੇ ਰੱਖ ਲਿਆ ਜ਼ਿੰਮੇਵਾਰ ਹੋ ਕੇ, اوہ ਤਾਂ ਰਹਿ ਗਿਆ। ਅੱਛਾ। ਦੂਏ ਨੂੰ ਗੌਰਮਿੰਟ ਦਾ ਹੁਕਮ ਨਹੀਂ ਸੀ ਵੀ ਉਰੇ ਰਹਿਣ ਦਾ।
اچھا، وی جیہنے وی کسے رکھنا سی، ذمہ واری دے کے رکھنا سی۔
ਉਹ ਫਿਰ ਆਪਦੇ ਆਪ ਈ ਚਲੀ ਗਏ। ਹਾਂ।
اچھا، اچھا، وی آپدی ذمہ واری دے کے فیر رکھ لیا اوہناں نوں۔
ਹਾਂ، ਫਿਰ جیہڑے گھر کوئی کسے ਨੇ ਰੱਖਿਆ ਕੰਮ ਵਾਸਤੇ ਲੋੜ ਤੀ, اوہ ਪਿੰਡ ਨੇ ਜ਼ਿੰਮੇਵਾਰੀ ਨਾਲ ਰੱਖਿਆ।
بابا جی، اودوں مال ڈنگر کنا کو ہوندا سی لوکاں کول؟
ਮਾਲ ਡੰਗਰ ਬਹੁਤ।
ددھ گھیو کوئی ویچدے ہوندے سی کہ نہیں اودوں؟
ਦੁੱਧ ਨਹੀਂ ਵੇਚਦੇ ਤੇ۔
اچھا۔
ਘਿਓ।
گھیو ویچدے سی کلا؟
ਘਿਓ ਵਿਕਦਾ ਸੀ ਕੱਲਾ।
اچھا، کی ریٹ آ؟
ਉਦੋਂ 3 ਰੁਪਈਏ ਕਿੱਲੋ। ਅੱਛਾ। 4 ਰੁਪਈਏ ਕਿੱਲੋ।
ٹھیک۔ بابا جی، اودوں 3-4 روپے کلو سی گھیو سی تے پیور وی سی۔ ہاں۔ ہن سوواں چ ہو گیا تے پیور وی نہیں ہیگا، ہیں کہ نہیں؟ اودوں فیر بابا جی خوراک خروک فیر کھاندے سی چنگی؟
اسیں تاں جواک تے، اسیں تاں کاہدیاں خوراکاں۔
نہیں، جدوں چلو تھوڑی جیہی جوانی آ گئی۔
ਜਿਹੜੇ ਮੁੰਡੇ ਹੁਣ ਜਵਾਨ ਨੇ ਤੁਹਾਡੇ ਵਾਂਗੂੰ, ਉਹ ਖਾਂਦੇ ਤੇ।
نہیں، جدوں تسیں جوان ہوئے، اودوں کھادیاں ہونیاں خوراکاں؟
ਉਦੋਂ ਤਾਂ ਆਮ ਸੀ।
بابا جی، جیہڑی تسیں اودوں خوراکاں کھادیاں، تاں ای اج بیٹھے او۔ آہ ساڈے ورگیاں نے کیہڑا تہاڈی عمر چ نہیں پہنچ سکدے۔ تہاڈی عمر 80 توں پار ای ہونی اے۔
ਹਾਂ ਜੀ, ਹਾਂ।
تے اسیں کتھوں 80 پار کر جاں گے؟ ساڈی پیڑھی تاں نہیں کردی 80 پار۔ ہلے ساڈی پیڑھی دا فرق اے کچھ وی اسیں کھا پی لیندے آں، چلو ددھ گھیو۔ جیہڑی اس توں اگے اوہ نہیں، اوہناں نوں ددھ چوں، گھیو چوں مشک آؤندا اے۔
ایہہ ਗੱਲ ਸੁਣ، ਕੁਦਰਤ ਨੇ ਉਮਰ ਨਹੀਂ ਘਟਾਈ।
ہاں، ایہہ بندے نے آپ گھٹائی عمر۔
ਇਹ ਤਾਂ ਬੰਦੇ ਨੇ ਆਪ ਜਾਂ ਤਾਂ ਨਸ਼ਾ ਲਾ ਲਿਆ। ਜੇ ਕੋਈ ਜਿਹੜੇ ਬੰਦੇ ਨੂੰ ਕੋਈ ਬਿਮਾਰੀ ਨਹੀਂ ਨਾ, ਉਸ ਖਾ ਕੇ ਨਹੀਂ ਦੇਖਿਆ ਨਸ਼ਾ, ਉਹ 100 ਸਾਲ ਕੱਢਦਾ ਏ।
ਬਿਲਕੁਲ صحیح گل بابا جی۔
ਜਿਹੜਾ ਹੁਣ ਨਸ਼ਿਆਂ 'ਚ ਵੜ ਗਿਆ।
ہاں بابا جی، اوہدی فیر کی زندگی، اج مریا، کل مریا۔
ਕਿੱਥੇ۔
ਤੇ ਬਾਬਾ ਜੀ, ਫਿਰ ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਤਾਂ ਫਿਰ ਬਹੁਤ ਬਦਲਾਅ ਦੇਖਿਆ ਹੋਣਾ ਹੈ।
ਹਾਂ।
ਆਪਣੇ ਇੱਥੇ ਤੁਸੀਂ ਤਾਂ ਬਹੁਤ, ਮੈਂ ਕਿਹਾ, ਬਦਲਾਅ ਦੇਖਿਆ ਹੋਣਾ ਹੁਣ ਤੱਕ, ਕਿਉਂਕਿ ਤੁਹਾਡੀ ਉਮਰ 85 ਸਾਲ ਵਾਂਗੂ ਹੋ ਗਈ ਏ। ਤੁਸੀਂ ਦੇਖਿਆ ਹੋਣਾ ਉਦੋਂ ਜੋ ਛੋਟੇ ਛੋਟੇ ਹੁੰਦੇ ਸੀ, ਇੱਥੇ ਕੀ ਸੀ, ਅੱਜ ਕੀ ਕੁਛ ਹੋ ਗਿਆ।
ਉਹ ਤਾਂ ਜੀ ਹੁਣ ਕਹਿ ਹੀ ਨਹੀਂ ਸਕਦੇ ਕੁਛ। ਹੁਣ ਸਾਡਾ ਚਾਰ ਹਿੱਸਿਆਂ 'ਚ ਤਾਂ ਪਿੰਡ ਏ ਵੱਧ ਗਿਆ।
ਅੱਛਾ, ਚਾਰ ਹਿੱਸੇ ਪਿੰਡ ਵੱਧ ਗਿਆ।
ਹਾਂ।
ਠੀਕ ਹੈ।
ਸਾਰੀ ਆ ਸਾਡੇ ਪਾਤੜਾਂ ਇੱਕ ਘਰ ਬਣੀ ਤੀ, ਜਿਹੜਾ ਸਾਰਾ ਸ਼ਹਿਰ ਬਣਿਆ ਬੈਠੇ।
ਹਾਂ, ਪਾਤੜਾਂ ਸਿਰਫ ਸਾਈਡ ਤੇ ਘਰ ਜੇ ਇੱਕ ਦੋ ਘਰ ਸੀ, ਦੋ ਚਾਰ, ਹਨਾ ਕਹਿੰਦੇ ਇਹ।
ਇਹ ਤਾਂ ਊਂ ਜ਼ਿਮੀਂਦਾਰਾਂ ਦੇ ਘਰ ਤੇ।
ਹਾਂ।
ਬਾਣੀਆਂ ਦਾ ਉੱਥੇ ਕੋਈ ਨਹੀਂ।
ਇਹ ਬਾਬਾ ਜੀ ਕਹਿੰਦੇ ਉਹਨਾਂ ਦੀ ਗੋਤ ਏ ਪਾਤੜ, ਜਿਹਦੇ ਤੋਂ ਪਾਤੜਾਂ ਬਣਿਆ ਨਾ, ਪਾਤੜ ਤੋਂ ਪਾਤੜਾਂ ਕਹਿੰਦੇ ਬਣਿਆ ਇਹ।
ਹਾਂਜੀ।
ਕਹਿੰਦੇ ਪਾਤੜ ਗੋਤ ਸੀ ਜ਼ਿਮੀਂਦਾਰਾਂ ਦੀ।
ਨਾ, ਨਾ।
ਹਾਂ।
ਇਹ ਬਣੀ ਤੀ ਮੰਡੀ, ਪਹਿਲਾਂ ਤਾਂ ਉਰੇ ਆਉਂਦੀ ਤੀ।
ਅੱਛਾ, ਹਾਂ, ਦਗਾਲ ਆਉਂਦੀ ਸੀ।
ਦਗਾਲ।
ਕਿਉਂਕਿ ਇਹ ਪਾਤੜਾਂ ਤੋਂ ਪੁਰਾਣਾ ਪਿੰਡ ਦਗਾਲ ਹੀ ਹੈ।
ਅੱਛਾ, ਫੇਰ ਉਰੇ ਨਹੀਂ ਮੰਨੇ ਜਿਹੜੇ ਵਿਸਵੇਦਾਰ ਤੇ ਨਾ।
ਅੱਛਾ ਜੀ।
ਵੀ ਸਾਡੇ ਨਾਲ ਤਾਂ ਸੀਰੀ ਰਲਣੋਂ ਹਟ ਜਾਣਗੇ, ਇਹ ਮੰਨੇ ਨਹੀਂ। ਫੇਰ ਇਹਨਾਂ ਨੇ ਬਣਾ ਤੀ ਤੀ ਸਤੜਿਆਣੇ।
ਅੱਛਾ, ਹਾਂ, ਸਤਰਾਣੇ ਦਾ ਵੀ ਨਾਂ ਬਣ ਗਈ, ਸਤਰਾਣੇ ਦੀ।
ਸਤਰਾਣੇ ਮੰਡੀ ਬਣ ਗਈ ਤੀ, ਲੱਗ ਗਿਆ ਤੀ ਮਾਲ ਵਿਕਣ। ਉਹ ਥਾਂ ਤੀ ਨੀਵਾਂ।
ਪਾਣੀ ਆ ਜਾਂਦਾ ਸੀ ਉੱਥੇ?
ਹਾਂ, ਉੱਥੇ ਮੀਂਹ ਪੈ ਗਿਆ, ਪਾਣੀ ਆ ਗਿਆ। ਉੱਥੇ ਗੌਰਮਿੰਟ ਨੇ ਵੀ ਉਰੇ ਨਹੀਂ ਬਣਾਉਣੀ।
ਠੀਕ ਆ।
ਇਹ ਇੱਕ ਸਤੜਿਆਣੇ ਦੀ ਜਨਾਨੀ ਤੀ ਇਹਨਾਂ 'ਚ।
ਅੱਛਾ।
ਉਹ ਕਹਿੰਦੀ ਵੀ ਜੇ ਉਰੋਂ ਬਦਲੋਗੇ ਸਤੜਿਆਣੇ ਤੋਂ, ਤਾਂ ਪਾਤੜਾਂ ਸਾਡੇ ਪਿੰਡ ਕੰਨੀ ਹੋਣੀ ਚਾਹੀਦੀ ਹੈ।
ਅੱਛਾ।
ਪਹਿਲਾਂ ਤਾਂ ਉਰਾਂ ਲੱਗਿਆ ਸੀ ਪੱਥਰ ਮੰਡੀ ਦਾ।
ਅੱਛਾ।
ਸਾਡੇ ਦਗਾਲ ਕੰਨੀ।
ਠੀਕ, ਠੀਕ ਆ।
ਫਿਰ ਉਹ ਉੱਧਰਲੇ ਪਾਸੇ ਲੱਗ ਗਏ।
ਸਿਫਾਰਸ਼ ਪਾ ਕੇ ਉੱਧਰ ਲੈ ਗਏ।
ਉੱਧਰ ਲੈ ਗਏ।
ਠੀਕ, ਠੀਕ, ਠੀਕ। ਤੇ ਬਾਈ, ਆਪਣੇ ਪਿੰਡ ਦਾ ਕਬੱਡੀ ਖਿਡਾਰੀ ਬਹੁਤ ਮਸ਼ਹੂਰ ਸੀ, ਤੁਹਾਨੂੰ ਪਤਾ ਨਾ, ਬਾਈ ਬਿੱਟੂ ਦਗਾਲ।
ਉਰੇ ਬਹੁਤ ਹੋਲੇ ਜੀ ਐਂ ਤਾਂ।
ਤੇ ਦੁਨੀਆ ਜਾਣਦੀ ਜੀ ਬਿੱਟੂ ਦਗਾਲ ਨੂੰ।
ਇਹ ਤਾਂ ਹੁਣ ਕਬੱਡੀ ਦੀ ਹਾਂ, ਹਾਂ, ਇਹਨੂੰ ਤਾਂ ਹੁਣ ਬਾਹਰ ਵੀ ਜਾਂਦਾ ਸੀ ਨਾ।
ਹਾਂ।
ਬਾਹਰ ਵੀ ਸਾਰੇ ਬੰਦੇ ਗਏ ਹੋਏ ਨੇ, ਸਾਰੇ ਜਾਣਦੇ ਤੇ ਵੀ ਸਾਡੇ ਪਿੰਡ ਦਾ।
ਉਦੋਂ ਕਾਹਦੀ ਕਾਹਦੀ ਖੇਤੀ ਹੁੰਦੀ ਸੀ ਤੁਹਾਡੇ ਟਾਈਮ ਤੇ?
ਸਾਡੇ ਟਾਈਮ 'ਚ ਤਾਂ ਕਣਕ ਤੀ।
ਅੱਛਾ।
ਛੋਲੇ।
ਅੱਛਾ।
ਮੱਕੀ ਤੇ ਕਪਾਹ ਵੱਖਰੀ ਹੁੰਦੀ, ਮਿਰਚਾਂ ਹੁੰਦੀਆਂ।
ਅੱਛਾ।
ਬਸ ਆਹੀ ਤੀਆਂ।
ਤੇ ਇਹ ਨਾਲੇ ਕਹਿੰਦੇ ਆ ਨਾ ਵੀ ਜਿਹੜੇ ਕਣਕ ਛੋਲੇ ਇਕੱਠੇ ਛੱਟਾ ਮਾਰ ਦਿੰਦੇ ਹੁੰਦੇ ਸੀ, ਇਕੱਠੀ ਵੱਢ ਲੈਂਦੇ ਹੁੰਦੇ ਸੀ। ਬੇੜਾ ਕੀ ਕਹਿੰਦੇ ਹੁੰਦੇ ਸੀ?
ਉਹ ਤਾਂ ਜੀ ਜਿਹਦੇ ਬਦਾਨੀ 'ਚ ਰਲਾ ਕੇ ਬੀਜ ਦਿੰਦੇ ਤੇ।
ਅੱਛਾ। ਉਦੋਂ ਫਿਰ ਪਾਣੀ ਪੂਣੀ ਦੇ ਸਾਧਨ ਨਹੀਂ ਸੀ, ਮੀਂਹ ਦੇ ਆਸਰੇ ਹੀ?
ਮੀਂਹ ਪੈ ਗਿਆ ਤਾਂ ਹੋ ਜਾਂਦੇ, ਨਹੀਂ ਨਾ ਸਹੀ।
ਝੋਨਾ ਝਾਨਾ ਲੱਗਦਾ ਸੀ ਬਾਬਾ ਜੀ ਉਦੋਂ?
ਨਾ, ਨਾ, ਝੋਨਾ ਤਾਂ ਹੁਣ ਲੱਗਿਆ ਕਿ।
ਅੱਛਾ।
ਨਹੀਂ, ਜਿਹੜੀਆਂ ਚਲੋ ਤੁਹਾਡੇ ਇੱਧਰ ਤਾਂ ਜ਼ਮੀਨ ਥੋੜ੍ਹੀਆਂ ਟਿੱਬੇ ਵਾਲੀਆਂ, ਜਿਹੜੀਆਂ ਪੱਧਰ ਜਿਵੇਂ ਸਾਡੇ ਇਲਾਕੇ 'ਚ ਨੇ, ਉੱਧਰ ਪੱਧਰ ਜ਼ਮੀਨਾਂ ਨੇ ਸਾਡੇ ਏਰੀਏ 'ਚ।
ਹਾਂ।
ਤੇ ਉੱਧਰ ਦੇਖਿਆ ਹੋਣਾ ਝੋਨਾ ਝਾਨਾ ਲੱਗਦਾ ਕਿ ਨਹੀਂ ਪਹਿਲਾਂ ਪੁਰਾਣੇ ਸਮਿਆਂ 'ਚ?
ਨਾ, ਅਸੀਂ ਨੇ ਨਹੀਂ ਦੇਖਿਆ ਝੋਨਾ, ਉਦੋਂ ਪਾਣੀ ਹੀ ਨਹੀਂ ਸੀ।
ਹਾਂ।
ਝੋਨਾ ਕਿੱਥੋਂ ਲਾ ਲੈਂਦੇ?
ਪਾਣੀ ਲਾਉਣ ਦੇ ਸਾਧਨ ਨਹੀਂ ਸੀ ਹੈਗੇ।
ਇਹ ਤਾਂ ਜਦੋਂ ਇਹ ਬੋਰ ਚੱਲ ਪਏ, ਫੇਰ ਲੱਗਿਆ ਝੋਨਾ ਤਾਂ ਲੱਗਣ।
ਅੱਛਾ, ਤੇ ਉਦੋਂ ਪਹਿਲਾਂ ਬਾਬਾ ਬਿਜਲੀ ਕਿੰਨੇ ਕੁ ਸਾਲਾਂ ਤੋਂ ਆਈ ਹੈ ਪਿੰਡਾਂ 'ਚ? ਕੋਈ ਯਾਦ ਹੈ ਕੁਛ ਵੀ ਕਿਹੜੇ ਸੰਨ 'ਚ ਆਈ ਹੈ?
ਬਿਜਲੀ ਸਾਨੂੰ ਤਾਂ ਨਹੀਂ ਪਤਾ ਵੀ ਕਦੋਂ ਆਈ ਹੈ।
ਤੁਹਾਨੂੰ ਪਤਾ ਜੀ ਕੋਈ ਬਿਜਲੀ ਕਿਹੜੇ ਸਾਲ 'ਚ ਆਈ ਹੈ ਪਿੰਡਾਂ 'ਚ?
ਆਪਣੇ ਆਹ ਲਾਈਨ ਆਈ ਹੈ ਪਹਿਲੀ ਵਾਰ, ਦਿਓਗੜ੍ਹ ਤੱਕ, ਸੰਗਰੂਰ ਤੋਂ।
ਅੱਛਾ, ਪਹਿਲਾਂ ਪਹਿਲਾਂ ਬਾਬਾ ਲੋਕਾਂ ਨੂੰ ਬਿਜਲੀ ਦਾ ਪਤਾ ਹੀ ਨਹੀਂ ਸੀ ਨਾ, ਬਿਜਲੀ ਚੀਜ਼ ਕੀ ਹੈ।
5 ਰੁਪਈਆਂ 'ਚ ਕਨੈਕਸ਼ਨ ਲਾਉਂਦੇ ਤੇ।
ਅੱਛਾ।
ਕੋਈ ਲਵਾਉਂਦਾ ਨਹੀਂ ਸੀ ਵੀ ਮਾਰਦੀ ਹੈ ਤਾਂ।
ਅੱਛਾ, ਲੋਕਾਂ ਨੂੰ ਵੀ ਤਾਂ ਨਹੀਂ ਪਤਾ ਹੋਣਾ ਵੀ ਇਹਦੇ ਨਾਲ ਬੰਦੇ ਹੀ ਮਰ ਜਾਂਦੇ ਆ, ਹੈਂ ਕਿ ਨਹੀਂ?
ਹੋਰ ਕਰੰਟ ਲੱਗ ਨਾਲ।
ਹੋਰ।
5 ਰੁਪਈਏ ਸਿਕਿਉਰਿਟੀ ਦੇ ਭਰੋ।
ਅੱਛਾ।
ਵੀ ਮੋਟਰ ਲਵਾ ਲਓ। ਉਰੇ ਸਾਡੇ ਲਵਾਈਆਂ ਤੀਆਂ ਦੋ, ਇੱਕ ਕਾਕੂ ਵਾਲੇ, ਇੱਕ ਦਗਾਲ।
ਅੱਛਾ।
ਦੋ ਲਵਾਈਆਂ ਤੀਆਂ ਪਹਿਲਾਂ।
ਅੱਛਾ।
ਬਸ ਫਿਰ ਦੇਖੋ ਦੇਖ ਲਵਾਈ ਗਏ ਫਿਰ ਤਾਂ।
ਤੇ ਮੋਟਰਾਂ ਮਾਟਰਾਂ ਦੇ ਜਿਹੜੇ ਆ ਬੋਰ ਬਾਰ ਜੇ ਹੋਣ ਲੱਗੇ ਆ, ਇਹ ਵੀ ਨਹੀਂ ਯਾਦ ਕਿਹੜੇ ਸੰਨ 'ਚ ਲੱਗੇ ਬੋਰ ਬਾਰ?
ਸੰਨ ਸੁੰਨ ਤਾਂ ਆਪਾਂ ਨੂੰ ਪਤਾ ਨਹੀਂ, ਅਨਪੜ੍ਹ ਬੰਦੇ ਆ। ਇਹਨੂੰ ਪਤਾ।
ਇਹ ਤੇ ਗੱਲ ਹੈ ਨਾ। ਤਾਸ਼ ਖੇਡਦੇ ਪਏ ਆ। ਕਿਹੜੀ ਬਾਈ ਦੀ ਤਾਸ਼ ਖੇਡਦੇ ਪਏ ਹੋ?
ਆਹੀ ਪੱਤਾ ਗੁੱਟਾ।
ਅੱਛਾ, ਕਿੰਨੇ ਕੁ ਸਾਲ ਹੋ ਗਏ ਇੱਥੇ ਖੇਡਦਿਆਂ ਨੂੰ?
ਬਹੁਤ ਸਾਲ ਹੋ ਗਏ ਉਰੇ ਤਾਂ ਖੇਡਦਿਆਂ ਨੂੰ।
ਪਹਿਲਾਂ ਸਾਡੇ ਬਜ਼ੁਰਗ ਬੁੱਢੇ ਹੋ ਕੇ ਖੇਡਦੇ ਸੀ।
ਕੋਈ ਸ਼ਿਲਡ ਸ਼ੁਲਡ ਮਿਲੀ ਕਿ ਐਂ ਈ?
ਸ਼ਿਲਡਾਂ ਬੜੀਆਂ ਦਿੰਦੇ ਨੇ ਉਰੇ।
ਸ਼ਿਲਡਾਂ ਪੁੱਠੇ ਹੁੰਦੇ ਨੇ ਜਿਹੜੇ।
ਹੈਂ?
ਜਿਹੜੇ ਪੁੱਠੇ ਹੁੰਦੇ ਨੇ, ਉਹ ਰਾਤ ਨੂੰ ਤੰਗ ਕਰਦੇ ਨੇ।
ਅੱਛਾ।
ਬੁੱਢਾ ਹੁੰਦਾ ਸੀ, ਉਹਦੇ ਪੁੱਠਾ ਹੋ ਜਾਂਦਾ, ਰਾਤ ਨੂੰ ਸੁੱਤਾ ਪਿਆ ਹੀ ਕਹੀ ਜਾਂਦਾ, "ਚੱਕ ਪੁੱਠਾ।"
ਅੱਛਾ, ਰਾਤ ਨੂੰ ਸੁੱਤੇ ਪਏ ਬੋਲੀ ਜਾਂਦਾ ਸੀ, ਹੈਂ, ਚੱਕ
ਸੁੱਤਾ ਪਿਆ ਹੀ ਸੁਪਨੇ 'ਚ ਕਰੀ ਜਾਂਦਾ, "ਚੱਕ ਪੁੱਠਾ।"
ਬਾਕੀ ਬਈ ਮੈਂ ਨਾ ਵੀ ਜਿਹੜੇ ਆ ਉਹਨਾਂ, ਜਿਹੜੇ ਆ ਮੁੰਡੇ ਲਾ ਲਾ ਫਿਰਦੇ ਰਹਿੰਦੇ ਆ, ਅਵਾਰਾਗਰਦੀ ਕਰਦੇ ਲਾ ਲਾ, ਉਹਨਾਂ ਤਾਸ਼ 100 ਗੁਣਾ ਚੰਗੀ ਕਿ ਨਹੀਂ? ਅਗਲੇ ਟਿਕ ਕੇ ਬੈਠੇ ਤਾਂ ਰਹਿੰਦੇ ਆ ਕਿ ਨਹੀਂ? ਕਿਸੇ ਨੂੰ ਤੰਗੀ ਨਹੀਂ ਫੰਗੀ ਨਹੀਂ, ਚੁੱਪ ਕਰਕੇ ਘਰੋਂ ਆ ਗਏ ਇੱਥੇ, ਚਾਹ ਪਾਣੀ ਪੀਣ ਦੇ ਟਾਈਮ ਜਾਂਦੇ ਫਿਰ।
ਹਾਂ, ਬਸ ਦੋ।
ਬਾਈ ਫਿਰ ਕਿੰਨੇ ਤੋਂ ਕਿੰਨੇ ਤੱਕ ਡਿਊਟੀ ਇੱਥੇ?
11 ਤੋਂ 8 ਤੋਂ 6।
ਚਿੜੀ ਤੇ ਫੇਰ।
ਹੈਂ?
11 ਤੋਂ 2 ਵਜੇ ਤੱਕ।
ਅੱਛਾ, 11 ਤੋਂ 2 ਤੋਂ ਬਾਅਦ ਫਿਰ?
3 ਤੋਂ 6:30, 7।
ਅੱਛਾ, 11 ਤੋਂ 2, ਫਿਰ 3 ਤੋਂ 7। ਖੇਡਦੇ ਪਏ ਤਾਸ਼ ਦੀ?
ਇਹ ਤਾਂ ਜੀ ਬਸ ਦੱਬਣ ਦਾ ਖੇਡਦੇ ਆ।
ਚਾਰ ਦੱਬਣ ਖੇਡਦੇ ਆ, ਚਾਰ ਸਰੀ।
ਅੱਛਾ।
ਉੱਧਰ ਪੁੱਛ ਉਹਨੂੰ।
ਉਹ ਦੱਸੂ ਤੁਹਾਨੂੰ ਪੁਰਾਣਾ ਲਾਣੇਦਾਰ, ਉਹ ਬੈਠਾ ਤਾਸ਼ ਵਾਲਾ ਤਾਂ। ਜਿਹਦੇ ਪੱਟੀ ਹੈ।
ਇਹ ਪਾਕਿਸਤਾਨ ਚੋਂ ਆਇਆ ਹੋਇਆ ਹੈ। ਕੀ ਹਾਲ ਬਾਬਾ ਜੀ?
ਠੀਕ ਹੈ ਜੀ, ਠੀਕ ਹੈ।
ਠੀਕ ਠਾਕ ਹੋ? ਇੱਥੇ ਬਹਿ ਜਾਣਾ ਮੈਂ, ਚਲੋ। ਹੈਂ? ਕੀ ਗੱਲ? ਆਪਾਂ ਕਿਹੜਾ ਕੋਈ ਉਹ ਪੁੱਛਣਾ, ਆਪਾਂ ਤਾਂ।
ਕੀ ਨਾਮ ਆ ਬਾਈ ਆਪਣਾ?
ਮੇਰਾ ਗੁਰਦੇਵ ਸਿੰਘ ਹੈ।
ਅੱਛਾ ਜੀ, ਸ਼ੁਰੂ ਤੋਂ ਰਹਿਣ ਵਾਲੇ ਇਸੇ ਪਿੰਡ ਦੇ ਹੀ ਹੋ?
ਹਾਂ, ਇਸੇ ਪਿੰਡ ਦੇ ਆ।
ਅੱਛਾ ਜੀ, ਤੇ ਦਾਦੇ ਪੜਦਾਦੇ ਮਤਲਬ ਇਸੇ ਪਿੰਡ ਦੇ ਨੇ, ਸ਼ੁਰੂ ਤੋਂ ਰਹਿਣ ਵਾਲੇ ਹੈਂ?
ਹਾਂ, ਦਾਦੇ ਪੜਦਾਦੇ ਇਸ ਪਿੰਡ।
ਅੱਛਾ, ਕਿੰਨੀ ਕੁ ਉਮਰ ਹੋ ਗਈ ਬਾਬਾ ਜੀ?
ਮੇਰੀ ਹੋ ਗਈ 70 ਸਾਲ ਦੀ।
70? ਫਿਰ ਤੁਹਾਡਾ ਤਾਂ ਹੱਲਿਆਂ ਤੋਂ ਬਾਅਦ ਦਾ ਜਨਮ ਹੈ ਨਾ?
ਹਾਂ, ਉਦੋਂ ਹੀ। ਅਸੀਂ ਆ ਲਾਭ ਸਿੰਘ ਇੱਕ ਸਾਲ ਦੀ ਹਾਂ।
ਹੈਂ?
ਆਹ ਲਾਭ ਸਿੰਘ ਬੈਠਾ ਜੀ, ਇੱਕ ਸਾਲ ਦੀ ਹੈ ਬਸ।
ਅੱਛਾ, ਅੱਛਾ।
ਬਾਦਸ਼ਾਹ ਹੋ ਰਹੀ ਨਹੀਂ ਕੁਛ ਮੇਰੇ।
ਅੱਛਾ, ਅੱਛਾ।
ਦੂਣ ਵੀ ਨਹੀਂ ਪੈਂਦੀ ਜੇ ਕਿਤੇ।
ਤੇ ਤੁਹਾਨੂੰ ਕੀ ਹਿਸਾਬ ਕਿਤਾਬ ਵੀ ਹੁਣ ਦਾ ਸਮਾਂ ਚੰਗਾ ਲੱਗਦਾ ਕਿ ਪਹਿਲਾਂ ਵਾਲਾ?
ਪਹਿਲਾਂ ਸਮੇਂ ਚੰਗੇ, ਹੁਣ ਸਮਾਂ ਚੰਗਾ ਕਿਹੜਾ ਹੈ?
ਅੱਛਾ।
ਹੁਣ ਤਾਂ ਕੋਈ ਨਸ਼ਾ ਕਰ ਗਿਆ, ਕੋਈ ਰਾਜੋ ਘੇਰੇ ਕੁੱਟ ਕੇ ਪੈਸੇ ਖੋਹ ਲਏ, ਕਦੇ ਕੁਛ ਕਰ ਲਿਆ।
ਪਹਿਲਾਂ ਤਾਂ ਨੀ ਲੋਕ ਕਰਦੇ ਸੀ ਐਵੇਂ?
ਪਹਿਲਾਂ ਇਹ ਕਿੱਥੇ ਕਰਦੇ ਸੀ।
ਪਹਿਲਾਂ ਨਸ਼ਾ ਕਿਹੜਾ ਕਿਹੜਾ ਹੁੰਦਾ ਸੀ ਬਾਬਾ?
ਨਸ਼ਾ ਤਾਂ ਪਹਿਲਾਂ ਜ਼ਿਆਦਾ ਅਫੀਮ ਦੀ ਹੁੰਦਾ ਸੀ ਬਸ।
ਅੱਛਾ।
ਅਫੀਮ ਲੈਣ ਦੇ ਕੰਮ ਕਰਦੇ ਵਧੀਆ। ਖਾ ਕੇ ਭੋਰਾ।
ਵੀ ਜੇ ਭੋਰਾ ਖਾਂਦੇ ਸੀ, ਕੰਮ ਕਰਦੇ ਸੀ ਬਹੁਤ। ਹੁਣ ਖਾ ਕੇ ਸੁੱਤੇ ਰਹਿੰਦੇ ਆ।
ਹੁਣ ਤਾਂ ਪੇੜ ਦੇ ਕਿਹੜੇ ਚੱਲ ਰਹੇ ਨੇ, ਨਵੇਂ ਨਵੇਂ ਚੱਲਦੇ ਨੇ ਹੁਣ ਤਾਂ।
ਅੱਛਾ, ਅੱਛਾ, ਹੁਣ ਤਾਂ ਬਹੁਤ ਆ ਗਏ ਨਾ।
ਹੁਣ ਤਾਂ
ਗੋਲੀਆਂ ਗਾਲੀਆਂ ਕਈ ਕੁਛ, ਜਿੰਨਾ ਕਰਨਾ ਨੂੰ ਬਹੁਤ ਖਾਧੀ ਜਾਂਦੇ ਨੇ, ਜੋ ਫਸਦਾ ਕਿ ਨਹੀਂ?
ਆਹ ਮੁੰਡੇ ਤਾਂ ਛੱਡਦੇ ਹੈਗੇ ਉਸ, ਇਹ ਨਵੇਂ ਮੁੰਡੇ ਨੇ।
ਹਾਂ, ਹਾਂ।
ਜੇ ਕੁਛ ਫਸ ਜੇ ਬਸ ਭਸਮ ਹੈ।
ਹਾਂ, ਜੋ ਆ ਗਿਆ ਭਸਮ ਕਰਤਾ ਉਹਨੂੰ ਹੀ ਆ।
ਕੱਲ੍ਹ ਇੱਥੇ ਸੰਗਰੂਰ ਉੱਭਿਆ ਗਾ ਨਹੀਂ, ਤਲਵਾਰ ਹੀ ਮਾਰੀ ਮੁੰਡੇ ਦੇ ਮੱਥੇ।
ਤਲਵਾਰ ਮਾਰੀ? ਉਹ ਕਾਹਤੋਂ?
ਫੋਨ ਖੋਹਣ ਦੇ ਉਸ 'ਚ।
ਬਈ ਇਹ ਤਾਂ ਹੌਲੀ ਹੌਲੀ ਸਮਾਂ, ਜਿਵੇਂ ਕਹਿੰਦੇ ਨੇ ਕਲਯੁੱਗ ਪੂਰਾ ਜ਼ੋਰ ਤੇ ਆ।
ਇਹਦਾ ਘਰੋਂ ਕੁੱਟ ਕੇ ਲੈ ਕੇ ਜਾਇਆ ਕਰਨਗੇ।
ਹਾਂ, ਬਿਲਕੁਲ।
ਕਿਸੇ ਦਿਨ ਦੇਖਦੇ ਜਾਓ ਤੁਸੀਂ।
ਸਹੀ ਗੱਲ ਆ, ਜਾਣਾ ਸਮਾਂ ਘਰੋਂ ਕੁੱਟ ਕੇ ਪੈਸੇ ਖੋਹ ਕੇ ਲੈ
ਉਹੀ ਕੰਮ ਹੋ ਰਿਹਾ ਹੁਣ, ਇੱਥੋਂ ਜਾ ਰਹੇ ਲੰਗੇ, ਇੱਥੇ ਆਪਾਂ ਰਾਜ ਘੇਰ ਲਾਉਂਦੇ ਉਹ ਬੰਦੇ। ਕੱਲਾ ਕੱਲਾ ਜਬ ਕੀ ਕਰੂਗਾ?
ਬਿਲਕੁਲ, ਬਿਲਕੁਲ।
ਸਾਡੇ ਵਰਗਾ ਬੁੱਢਾ ਕੀ ਕਰੂਗਾ?
ਹਾਂ, ਹਾਂ।
ਜਾਂ ਸਮਾਨ ਮੋਬਾਈਲ ਆ ਕੋਈ 5-10 ਰੁਪਏ ਜੇਬ 'ਚ, ਉਹ ਨਹੀਂ
2-4 ਹਜ਼ਾਰ, ਕੁਛ 500, 1000, ਕੁਛ ਵੀ ਹੈਗਾ।
ਉਹ ਬਸ 50 ਰੁਪਏ ਨਹੀਂ ਛੱਡਦੇ ਹੈਗੇ ਜੇਬ 'ਚ।
ਬਾਬਾ, ਉਹਨਾਂ ਨੇ ਕੀ ਛੱਡਣਾ, 50 ਰੁਪਏ ਦਾ ਪੱਤਾ ਹੀ ਆ ਜਾਂਦਾ ਉਹਨਾਂ ਦਾ ਗੋਲੀਆਂ ਦਾ।
ਹੁਣ ਆਹ ਦੇਖ, ਜਦ ਬੁੱਢੇ ਪਿਲਸਣ ਜਾਂਦੇ ਆ, ਪਹਿਲਾਂ ਕੁੜੀ ਦੇ ਡੰਡਾ ਕੁੱਟਦੇ ਨੇ ਅਗਲੇ ਨੂੰ।
ਅੱਛਾ।
ਫੇਰ ਖੋਹੰਦੇ ਨੇ ਪੈਸੇ। ਅੱਛਾ। ਫੇਰ ਪੈਸੇ ਖੋਹ ਲੈਂਦੇ ਨੇ।
ਹੁਣ ਤਾਂ ਫਿਰ ਜਾਣ ਤੋਂ ਡਰ ਲੱਗਦਾ ਕਿ ਨਹੀਂ?
ਡਰ ਲੱਗਦਾ, ਡਰ ਲੱਗਦਾ। ਇਹ ਤਾਂ ਭਗਵੰਤ ਮਾਨ ਨੇ ਵਧੀਆ ਕਰਤਾ ਜੀ, ਲਾਈਟਾਂ ਦਿਨ 'ਚ ਛੱਡਤੀਆਂ। ਨਹੀਂ ਰਾਤ ਨੂੰ ਵੋਟਾਂ ਦੇ ਕੁੱਟਦੇ ਜਾ ਜਾ ਕੇ।
ਜਿਹੜੀਆਂ ਗੱਡੀਆਂ ਛੱਡਤੀਆਂ।
ਅੱਜ ਨਾ ਜੀ, ਲਾਈਟ ਦਿਨ 'ਚ ਚੱਲਦੀ ਲਾਈਟ ਦਾ ਫਰਕ।
ਹਾਂ, ਦਿਨ ਦਾ ਲਾਈਟ ਦਾ ਫਰਕ ਪੈ ਗਿਆ ਨਾ। ਲਾਈਟ ਦਾ ਤਾਂ ਚਲੋ ਜੋ ਮਰਜ਼ੀ, ਸਰਕਾਰ ਦੀ ਇੰਨਾ ਕੁ ਤਾਂ ਸਖਾਈ ਹੈਗੀ ਸੀ ਵੀ ਆਪਣੇ ਲਾਈਟ ਕਣਕਾਂ ਰਾਤ ਨੂੰ ਨਹੀਂ ਆਈ, ਸਾਰਾ ਦਿਨ ਚੱਲਦੀ ਰਹੀ ਹੈ ਨਾ।
ਹਾਂ, ਦਿਨ 'ਚ ਚੱਲਦੀ ਹੈ। ਤੇ ਹੁਣ ਵੀ ਦਿਨ ਚੱਲਦੀ ਹੈ।
ਹਾਂ, ਹੁਣ ਵੀ ਚੱਲਦੀ।
ਦਿਨ 'ਚ ਪਾਣੀ ਲਾ ਕੇ ਨਾ, ਰਾਤ ਨੂੰ ਕੋਈ ਲੋੜ ਨਹੀਂ ਹੈਗੀ ਜਾਣ।
ਅੱਠ ਵਾਰੀ ਦਿਨੇ ਚੱਲਦੀਆਂ, 8 ਦਿਨ, 4 ਦਿਨ ਰਾਤ ਨੂੰ ਚੱਲਦੀ ਹੈ।
ਨਾ, ਸਾਡੇ ਦਿਨ ਚੱਲਦੀ ਹੈ ਬਈ।
ਦਿਨੇ ਚੱਲਦੀ ਹੈ, ਸਾਡੇ ਉੱਧਰ ਚਾਰ ਵਾਰ ਚੱਲਦੀ।
2 ਸਾਲ ਹੋ ਗਏ ਦਿਨ 'ਚ ਚੱਲਦੀ ਹੈ।
ਅੱਛਾ, ਅੱਛਾ।
ਰਾਤ ਨੂੰ ਵੀ ਕਦੇ ਵੀ ਆਈ ਹੈਗੀ।
ਤੁਸੀਂ ਨਹੀਂ ਖੇਡਦੇ ਤਾਸ਼ ਤੂਸ਼?
ਖੇਡਦੇ ਆ, ਸਾਰੇ ਲੱਗ ਰਹੀਆਂ ਜੋੜੀਆਂ।
ਹਾਂ, ਅੱਛਾ। ਹਾਂ। ਇਹ ਫਿਰ ਟੀਮਾਂ ਬਣੀਆਂ ਬਾਬਾ?
ਹਾਂ, ਇਹ ਟੀਮਾਂ ਛੋਟੇ ਨੇ, ਵੱਡੀਆਂ ਟੀਮਾਂ ਲਿਆਈਆਂ ਨੇ।
ਤੁਸੀਂ ਵੱਡੀ ਟੀਮ ਵਾਲੇ ਹੋ। ਤੁਸੀਂ ਫਿਰ ਸੀਨੀਅਰ ਹੋ ਗਏ ਨਾ। ਇਹਨਾਂ ਨੂੰ ਵੱਲ ਸਿਖਾਉਂਦੇ ਵੀ ਐਂ ਖੇਡੀਦਾ।
ਗਾਂਹ ਚੇਲੇ ਬਣਨ ਵਾਲੇ ਪੈਂਦੇ ਨੇ।
ਚੇਲੇ ਹੋ ਗਏ। ਇਹ ਚੇਲੇ ਕੋਈ ਦਿੰਦੇ ਵੀ ਕਿ ਫ੍ਰੀ ਦੇ ਚੇਲੇ ਨੇ?
ਨਾ, ਫ੍ਰੀ ਦੇ ਨੇ ਹਲੇ।
ਫ੍ਰੀ ਦੇ ਨੇ। ਕੋਈ ਗੁਰੂ ਨੂੰ ਦਕਸ਼ਨਾ ਨਹੀਂ ਦਿੰਦੇ ਕੋਈ ਇਹ। ਪਹਿਲਾਂ ਤਾਂ ਕਹਿੰਦੇ ਵੀ ਗੁਰੂ ਨੂੰ ਦਕਸ਼ਨਾ ਦਿੰਦੇ ਹੁੰਦੇ ਸੀ ਚੇਲੇ।
ਐ ਤਾਂ ਵੀ ਲੱਡੂ ਲੁੱਡੂ ਮੰਗਾ ਲੈਂਦੇ ਕਦੇ ਵੇਲੇ ਕਵੇਲੇ।
ਅੱਛਾ। ਠੰਡੇ ਠੰਡੇ ਪੀਂਦੇ ਕਿ ਨਹੀਂ?
ਹਾਂ, ਠੰਡੇ ਠੰਡੇ ਬਥੇਰੇ ਪੀਂਦੇ।
ਅੱਛਾ।
ਆਈ ਵਾਰੀ ਕਾਟ ਮਾਰ ਕੇ ਖੜ।
ਬਾਬਾ, ਇੱਕ ਗੱਲ ਸੁਣੀ, ਕਹਿੰਦੇ ਵੀ ਤਾਸ਼ 'ਚ ਜੂਠ ਤੇ ਝੂਠ ਦੋਨੋਂ ਚੀਜ਼ਾਂ ਚੱਲਦੀਆਂ।
ਝੂਠ ਤਾਂ ਚੱਲਦੀ ਹੈ ਤਾਸ਼ 'ਚ।
ਤੇ ਕਹਿੰਦੇ ਜੂਠ ਵੀ ਚੱਲਦੀ ਏ।
ਜੂਠ ਨੂੰ ਲਾ ਕੇ ਥੁੱਕ ਲਾ ਕੇ ਬਣਦਾ।
ਹਾਂ, ਉਹ ਅੱਗੇ ਜੇ ਕਿਸੇ ਨੇ ਥੁੱਕ ਲਾ ਕੇ ਜਾਂ ਕਿਸੇ ਨੇ ਆਹ ਮੂੰਹ ਹੱਥ ਲਾ ਲਿਆ, ਜੂਠ ਹੋ ਗਈ।
ਉਹ ਵੀ ਚੱਲਦੀ ਹਾਂ, ਜੂਠ ਹੋ ਗਈ।
ਕਿਸੇ ਨੇ ਸੱਚੀ ਗੱਲ ਕਹੀ ਵੀ ਤਾਸ਼ 'ਚ ਜੂਠ ਤੇ ਝੂਠ ਦੋਨੇ ਚੱਲਦੇ ਆ।
ਹਾਂ, ਚੱਲਦੇ ਚੱਲਦੇ ਨੇ।
ਬਾਕੀ ਤੁਹਾਡੇ ਟਾਈਮ ਤੇ ਕੋਈ ਯਾਦ ਹੈ ਕੋਈ ਉਦੋਂ ਦੇ ਕਿੱਸੇ ਕੁੱਸੇ ਵੀ ਆਪਣੇ ਇੱਥੇ ਕੁਛ ਆਹ ਪਿੰਡ 'ਚ ਕੁਛ ਵਾਕਾ ਹੋਇਆ ਸੀ ਜਾਂ ਕੋਈ ਲੜਾਈ ਝਗੜੇ ਦਾ ਜਾਂ ਕੋਈ?
ਨਾ ਵੀ ਲੜਾਈ ਝਗੜਾ।
ਬਾਬਾ, ਪਹਿਲਾਂ ਲੋਕ ਸਿਆਣੇ ਸੀ ਕਿ ਹੁਣ ਹੋ ਗਏ ਸਿਆਣੇ?
ਲੋਕ ਤਾਂ ਪਹਿਲਾਂ ਵੀ ਸਿਆਣੇ ਤੇ, ਪਹਿਲਾਂ ਇਹ ਕਹਿੰਦੇ ਬੁੜੇ ਲੜ ਲੁੜ ਪੈਂਦੇ, ਤੜਕੇ ਫੇਰ ਇਕੱਠੇ ਹੋ ਜਾਂਦੇ ਤੇ। ਜਾਂ ਹੁਣ ਖੋਫਾ ਰੱਖਦੇ ਨੇ ਵੀ ਸਾਲਾ ਆਪਣਾ ਫਲਾਣਾ ਟਾਈਮ ਗਾਲ ਦੇ ਗਏ ਵੀ ਆਪਾਂ ਇਹਨੂੰ ਕੁੱਟੀ ਕੱਟੀ ਕਿਤੇ, ਹੁਣ ਐਂ ਕਰਦੇ ਨੇ।
ਹੁਣ ਜੇ ਲੜ ਪੈਂਦੇ ਆ, ਹੁਣ ਬੋਲਦੇ ਨਹੀਂ ਕਈ ਸਾਲ, ਹਨਾ?
ਹੁਣ ਤਾਂ ਬੋਲਦੇ ਨਹੀਂ ਹੈਗੇ। ਉਹਦੇ ਬੜੇ ਬੜੇ ਉਹਦੇ ਖੇੜੇ ਖੇੜੇ ਜਿੱਤੇ ਪਏ ਤਾਂ ਨਹੀਂ ਬੋਲਦੇ ਹੈਗੇ।
ਹਾਂ।
ਪਹਿਲਾਂ ਹਾਂ, ਸਵੇਰੇ ਇਕੱਠੇ।
ਪਹਿਲਾਂ ਰਾਤ ਲੜੇ, ਸਵੇਰੇ ਇਕੱਠੇ। ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ। ਤੇ ਬਸ ਅਖੀਰ 'ਚ ਅਸੀਂ ਇਹੀ ਬੇਨਤੀ ਕਰਾਂਗੇ ਵੀ ਚੈਨਲ ਨੂੰ ਸਾਡੇ ਨੂੰ ਲਾਈਕ ਤੇ ਫੋਲੋ ਜ਼ਰੂਰ ਕਰੋ। ਅਸੀਂ ਇਸ ਤੋਂ ਬਾਅਦ ਵੀ ਤੁਹਾਡੇ ਵਿਊ ਦੇਖ ਕੇ ਵਧੀਆ ਵਧੀਆ ਪਿੰਡਾਂ ਦੀਆਂ, ਬਾਬਿਆਂ ਦੀਆਂ, ਹੋਰ ਪੇਂਡੂ ਸੱਭਿਆਚਾਰ ਦੀਆਂ ਵੀਡੀਓ ਲੈ ਕੇ ਆਵਾਂ ਕਰਾਂਗੇ। ਤੇ ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।